ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਿਸ਼ਵਪ੍ਰੀਤ ਹੈ ਤੇ ਮੈਂ C B A INFOTECH Gurdaspur the team ਵੱਲੋਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ। ਅੱਜ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਾ ਹੈ ਅਤੇ ਇਸ ਮੌਕੇ ਉੱਤੇ C B A INFOTECH ਦੇ ਇੰਟਾਇਰ ਟੀਮ ਵੱਲੋਂ ਮਿੱਠੇ ਜਲ ਦਾ ਲੰਗਰ ਕੀਤਾ ਗਿਆ ਹੈ। ਇਸ ਮੌਕੇ ਤੇ ਸਾਰੀ ਟੀਮ ਨੇ ਵੱਧ ਚੜ੍ਹ ਕੇ ਆਪਣੀ ਸੇਵਾ ਨਿਭਾਈ ਹੈ। ਇਸ ਇੰਸਟੀਚਿਊਟ ਦੇ ਵਿੱਚ ਬੱਚਿਆਂ ਨੂੰ ਸਿਰਫ I T courses ਦੇ ਰਿਲੇਟਡ ਸਿਖਾਇਆ ਹੀ ਨਹੀਂ ਜਾਂਦਾ ਹੈ, ਬਲਕਿ ਇਤਿਹਾਸ ਦੇ ਨਾਲ ਵੀ ਜੋੜਿਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸਿਮਰਨ ਹੈ ਤੇ ਮੈਂ ਆਪ ਸਭ ਨੂੰ ਦੱਸਣਾ ਚਾਹਾਂਗੀ ਕਿ ਅੱਜ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਸੀਬੀਏ INFOTECH ਵੱਲੋਂ ਮਿੱਠੇ ਜਲ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਸਟਾਫ ਨੇ ਅਤੇ ਜਿਹੜੇ ਸਟੂਡੈਂਟਸ ਇੱਥੇ ਆ ਰਹੇ ਨੇ, ਉਹਨਾਂ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਸ ਦੇ ਨਾਲ ਨਾਲ ਹੀ ਬੱਚਿਆਂ ਨੂੰ ਗੁਰੂ ਆਪਣੇ ਗੁਰੂਆਂ ਦੇ ਬਾਰੇ ਜਿਹੜੀ ਉਹ ਸਿੱਖਿਆ ਵੀ ਦਿੱਤੀ। ਸੀਬੀਏ INFOTECH ਦੇ ਵਿੱਚ ਬੱਚਿਆਂ ਨੂੰ ਇਕੱਲੀ ਪੜ੍ਹਾਈ, ਜਿੱਦਾਂ ਕੰਪਿਊਟਰ ਦੇ ਕੋਰਸਿਸ ਹੀ ਨਹੀਂ ਕਰਵਾਏ ਜਾਂਦੇ, ਬਲਕਿ ਉਹਦੇ ਨਾਲ ਨਾਲ ਬੱਚਿਆਂ ਨੂੰ ਇਤਿਹਾਸ ਦੇ ਨਾਲ ਵੀ ਜੁੜੇ ਰਹਿਣ ਦੀ ਸਿੱਖਿਆ ਜਿਹੜੀ ਉਹ ਦਿੱਤੀ ਜਾਂਦੀ ਹੈ।
ਸੁਖ ਤੇਰਾ ਦਿੱਤਾ ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ। ਤੇ ਕਿਰਪਾਲ ਸਤਿਗੁਰ ਪੂਰਾ। ਕੀਰਤਨ ਤੇਰਾ ਤੂੰ ਆਪੇ ਕਰਦਾ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ। ਚਰਨ ਧੂੜ ਤੇਰੀ ਸੇਵਕ ਮੰਗੈ। ਸਿਮਰ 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 ਨਾਮ ਜੀਵਾ, ਤਨ ਮਨ ਹੋਏ।
ਚਰਨ ਕਮਲ ਤੇਰੇ ਤੋਏ ਤੋਏ ਪੀਵਾ, ਮੇਰੇ ਸਤਿਗੁਰ ਦੀਨਾ ਦਇਆਲਾ। ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ।
India Crime News, जुल्म के खिलाफ जंग। आप देख रहे हैं India Crime News.